ਬੰਦੇ ਦਾ ਕਰਮ ਹਮੇਸ਼ਾ ਬੰਦੇ ਦੇ ਨਾਲ ਰਹਿੰਦਾ ਹੈ। ਮਹਾਰਾਜ ਨੇ ਬਾਣੀ 'ਚ ਕਿਹਾ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਈ ਵਾਰੀ ਬੰਦਾ ਸੋਚਦਾ ਹੈ ਕਿ ਮੈਂ ਤੇ ਬੜਾ ਸੁਖੀ ਹਾਂ, ਮੈਂ ਤੇ ਕਰਮ ਬੜੇ ਮਾੜੇ ਕੀਤੇ ਨੇ, ਪਰ ਕੋਈ ਗੱਲ ਹੀ ਨਹੀਂ, ਜ਼ਿੰਦਗੀ ਬੜੀ ਅੱਛੀ ਲੰਘ ਰਹੀ ਹੈ, ਧਨ ਦੌਲਤ ਬਹੁਤ ਹੈ, ਸਨਮਾਨ ਬਹੁਤ ਹੈ, ਚੀਜ਼ਾਂ ਬਹੁਤ ਨੇ, ਪਰ ਮੇਰਾ ਤਾਂ ਕਰਮ ਅੱਗੇ ਆਇਆ ਨਹੀਂ। ਤੇ ਸਾਧ ਸੰਗਤ, ਕਈ ਵਾਰੀ ਫਿਰ ਕਰਮ ਉਦੋਂ ਅੱਗੇ ਆਉਂਦਾ ਹੈ ਜਦੋਂ ਇਸ ਬੰਦੇ ਨੂੰ ਚਿੱਤ ਚੇਤਾ ਵੀ ਨਹੀਂ ਹੁੰਦਾ, ਤੇ ਕਰਮ ਉੱਥੇ ਲਿਆ ਕੇ ਖੜਾ ਕਰ ਦਿੰਦਾ ਹੈ ਜਿੱਥੇ ਫਿਰ ਤੁਹਾਡੇ ਕੋਲ ਬਚਣ ਦਾ ਕੋਈ ਰਾਹ ਨਹੀਂ ਹੁੰਦਾ। ਨਾ ਉੱਥੇ ਫਿਰ ਤੁਹਾਡਾ ਪੈਸਾ ਕੰਮ ਆਉਂਦਾ ਹੈ, ਨਾ ਤੁਹਾਡੀ ਪਹਿਚਾਣ ਕੰਮ ਆਉਂਦੀ ਹੈ, ਨਾ ਤੁਹਾਡੀ ਤਾਕਤ ਕੰਮ ਆਉਂਦੀ ਹੈ, ਨਾ ਤੁਹਾਡੇ ਰਿਸ਼ਤੇ ਕੰਮ ਆਉਂਦੇ ਨੇ, ਨਾ ਤੁਹਾਡਾ ਬਾਹੂਬਲ ਕੰਮ ਆਉਂਦਾ ਹੈ। ਫਿਰ ਬੰਦੇ ਨੂੰ ਪਛਤਾਵਾ ਹੁੰਦਾ ਕਿ ਇਹ ਤੇ ਮੈਨੂੰ ਮੇਰਾ ਕਰਮ ਹੀ ਲੈ ਡੁੱਬਿਆ। ਵੱਡੇ ਵੱਡੇ ਲੋਕ ਆਖਰ ਨੂੰ ਮੰਨ ਗਏ ਕਿ ਅਸੀਂ ਬੜਾ ਕੁਝ ਕੀਤਾ, ਅਸੀਂ ਸੋਚਿਆ ਕੁਝ ਨਹੀਂ ਹੋਣਾ, ਪਰ ਸਾਨੂੰ ਸਾਡੇ ਕਰਮਾਂ ਦੀ ਮਾਰ ਪੈ ਗਈ। ਤੇ ਉਸ ਵੇਲੇ ਪਈ ਜਦੋਂ ਸਾਨੂੰ ਸਾਰਿਆਂ ਦੀ ਲੋੜ ਸੀ, ਪਰ ਕਰਮਾਂ ਨੇ ਮੌਕੇ ਤੇ ਲਿਆ ਕੇ ਸਾਨੂੰ ਉੱਥੇ ਖੜੇ ਕਰ ਦਿੱਤਾ, ਸਾਡੇ ਆਪਣੇ ਵੀ ਸਾਡਾ ਸਾਥ ਛੱਡ ਗਏ। ਇਸ ਲਈ ਅਰਦਾਸ ਕਰਿਆ ਕਰੋ, ਮਹਾਰਾਜ ਕਿਰਪਾ ਕਰੀਂ, ਕਰਮ ਮਾੜਾ ਨਾ ਕਰਾਈਂ, ਕਰਮ ਚੰਗਾ ਹੋਵੇ, ਅਸੀਂ ਕਰਮ ਕਰਕੇ ਤੇਰੇ ਚਰਨਾਂ ਨਾਲ ਜੁੜੇ ਰਹੀਏ। ਬੰਦੇ ਦਾ ਕਰਮ ਹਮੇਸ਼ਾ ਬੰਦੇ ਦੇ ਨਾਲ ਰਹਿੰਦਾ ਹੈ। ਮਹਾਰਾਜ ਨੇ ਬਾਣੀ 'ਚ ਕਿਹਾ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਈ ਵਾਰੀ ਬੰਦਾ ਸੋਚਦਾ ਹੈ ਕਿ ਮੈਂ ਤੇ ਬੜਾ ਸੁਖੀ ਹਾਂ, ਮੈਂ ਤੇ ਕਰਮ ਬੜੇ ਮਾੜੇ ਕੀਤੇ ਨੇ, ਪਰ ਕੋਈ ਗੱਲ ਹੀ ਨਹੀਂ, ਜ਼ਿੰਦਗੀ ਬੜੀ ਅੱਛੀ ਲੰਘ ਰਹੀ ਹੈ, ਧਨ ਦੌਲਤ ਬਹੁਤ ਹੈ, ਸਨਮਾਨ ਬਹੁਤ ਹੈ, ਚੀਜ਼ਾਂ ਬਹੁਤ ਨੇ, ਪਰ ਮੇਰਾ ਤਾਂ ਕਰਮ ਅੱਗੇ ਆਇਆ ਨਹੀਂ। ਤੇ ਸਾਧ ਸੰਗਤ, ਕਈ ਵਾਰੀ ਫਿਰ ਕਰਮ ਉਦੋਂ ਅੱਗੇ ਆਉਂਦਾ ਹੈ ਜਦੋਂ ਇਸ ਬੰਦੇ ਨੂੰ ਚਿੱਤ ਚੇਤਾ ਵੀ ਨਹੀਂ ਹੁੰਦਾ, ਤੇ ਕਰਮ ਉੱਥੇ ਲਿਆ ਕੇ ਖੜਾ ਕਰ ਦਿੰਦਾ ਹੈ ਜਿੱਥੇ ਫਿਰ ਤੁਹਾਡੇ ਕੋਲ ਬਚਣ ਦਾ ਕੋਈ ਰਾਹ ਨਹੀਂ ਹੁੰਦਾ। ਨਾ ਉੱਥੇ ਫਿਰ ਤੁਹਾਡਾ ਪੈਸਾ ਕੰਮ ਆਉਂਦਾ ਹੈ, ਨਾ ਤੁਹਾਡੀ ਪਹਿਚਾਣ ਕੰਮ ਆਉਂਦੀ ਹੈ, ਨਾ ਤੁਹਾਡੀ ਤਾਕਤ ਕੰਮ ਆਉਂਦੀ ਹੈ, ਨਾ ਤੁਹਾਡੇ ਰਿਸ਼ਤੇ ਕੰਮ ਆਉਂਦੇ ਨੇ, ਨਾ ਤੁਹਾਡਾ ਬਾਹੂਬਲ ਕੰਮ ਆਉਂਦਾ ਹੈ। ਫਿਰ ਬੰਦੇ ਨੂੰ ਪਛਤਾਵਾ ਹੁੰਦਾ ਕਿ ਇਹ ਤੇ ਮੈਨੂੰ ਮੇਰਾ ਕਰਮ ਹੀ ਲੈ ਡੁੱਬਿਆ। ਵੱਡੇ ਵੱਡੇ ਲੋਕ ਆਖਰ ਨੂੰ ਮੰਨ ਗਏ ਕਿ ਅਸੀਂ ਬੜਾ ਕੁਝ ਕੀਤਾ, ਅਸੀਂ ਸੋਚਿਆ ਕੁਝ ਨਹੀਂ ਹੋਣਾ, ਪਰ ਸਾਨੂੰ ਸਾਡੇ ਕਰਮਾਂ ਦੀ ਮਾਰ ਪੈ ਗਈ। ਤੇ ਉਸ ਵੇਲੇ ਪਈ ਜਦੋਂ ਸਾਨੂੰ ਸਾਰਿਆਂ ਦੀ ਲੋੜ ਸੀ, ਪਰ ਕਰਮਾਂ ਨੇ ਮੌਕੇ ਤੇ ਲਿਆ ਕੇ ਸਾਨੂੰ ਉੱਥੇ ਖੜੇ ਕਰ ਦਿੱਤਾ, ਸਾਡੇ ਆਪਣੇ ਵੀ ਸਾਡਾ ਸਾਥ ਛੱਡ ਗਏ। ਇਸ ਲਈ ਅਰਦਾਸ ਕਰਿਆ ਕਰੋ, ਮਹਾਰਾਜ ਕਿਰਪਾ ਕਰੀਂ, ਕਰਮ ਮਾੜਾ ਨਾ ਕਰਾਈਂ, ਕਰਮ ਚੰਗਾ ਹੋਵੇ, ਅਸੀਂ ਕਰਮ ਕਰਕੇ ਤੇਰੇ ਚਰਨਾਂ ਨਾਲ ਜੁੜੇ ਰਹੀਏ। ਬੰਦੇ ਦਾ ਕਰਮ ਹਮੇਸ਼ਾ ਬੰਦੇ ਦੇ ਨਾਲ ਰਹਿੰਦਾ ਹੈ। ਮਹਾਰਾਜ ਨੇ ਬਾਣੀ 'ਚ ਕਿਹਾ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਈ ਵਾਰੀ ਬੰਦਾ ਸੋਚਦਾ ਹੈ ਕਿ ਮੈਂ ਤੇ ਬੜਾ ਸੁਖੀ ਹਾਂ, ਮੈਂ ਤੇ ਕਰਮ ਬੜੇ ਮਾੜੇ ਕੀਤੇ ਨੇ, ਪਰ ਕੋਈ ਗੱਲ ਹੀ ਨਹੀਂ, ਜ਼ਿੰਦਗੀ ਬੜੀ ਅੱਛੀ ਲੰਘ ਰਹੀ ਹੈ, ਧਨ ਦੌਲਤ ਬਹੁਤ ਹੈ, ਸਨਮਾਨ ਬਹੁਤ ਹੈ, ਚੀਜ਼ਾਂ ਬਹੁਤ ਨੇ, ਪਰ ਮੇਰਾ ਤਾਂ ਕਰਮ ਅੱਗੇ ਆਇਆ ਨਹੀਂ। ਤੇ ਸਾਧ ਸੰਗਤ, ਕਈ ਵਾਰੀ ਫਿਰ ਕਰਮ ਉਦੋਂ ਅੱਗੇ ਆਉਂਦਾ ਹੈ ਜਦੋਂ ਇਸ ਬੰਦੇ ਨੂੰ ਚਿੱਤ ਚੇਤਾ ਵੀ ਨਹੀਂ ਹੁੰਦਾ, ਤੇ ਕਰਮ ਉੱਥੇ ਲਿਆ ਕੇ ਖੜਾ ਕਰ ਦਿੰਦਾ ਹੈ ਜਿੱਥੇ ਫਿਰ ਤੁਹਾਡੇ ਕੋਲ ਬਚਣ ਦਾ ਕੋਈ ਰਾਹ ਨਹੀਂ ਹੁੰਦਾ। ਨਾ ਉੱਥੇ ਫਿਰ ਤੁਹਾਡਾ ਪੈਸਾ ਕੰਮ ਆਉਂਦਾ ਹੈ, ਨਾ ਤੁਹਾਡੀ ਪਹਿਚਾਣ ਕੰਮ ਆਉਂਦੀ ਹੈ, ਨਾ ਤੁਹਾਡੀ ਤਾਕਤ ਕੰਮ ਆਉਂਦੀ ਹੈ, ਨਾ ਤੁਹਾਡੇ ਰਿਸ਼ਤੇ ਕੰਮ ਆਉਂਦੇ ਨੇ, ਨਾ ਤੁਹਾਡਾ ਬਾਹੂਬਲ ਕੰਮ ਆਉਂਦਾ ਹੈ। ਫਿਰ ਬੰਦੇ ਨੂੰ ਪਛਤਾਵਾ ਹੁੰਦਾ ਕਿ ਇਹ ਤੇ ਮੈਨੂੰ ਮੇਰਾ ਕਰਮ ਹੀ ਲੈ ਡੁੱਬਿਆ। ਵੱਡੇ ਵੱਡੇ ਲੋਕ ਆਖਰ ਨੂੰ ਮੰਨ ਗਏ ਕਿ ਅਸੀਂ ਬੜਾ ਕੁਝ ਕੀਤਾ, ਅਸੀਂ ਸੋਚਿਆ ਕੁਝ ਨਹੀਂ ਹੋਣਾ, ਪਰ ਸਾਨੂੰ ਸਾਡੇ ਕਰਮਾਂ ਦੀ ਮਾਰ ਪੈ ਗਈ। ਤੇ ਉਸ ਵੇਲੇ ਪਈ ਜਦੋਂ ਸਾਨੂੰ ਸਾਰਿਆਂ ਦੀ ਲੋੜ ਸੀ, ਪਰ ਕਰਮਾਂ ਨੇ ਮੌਕੇ ਤੇ ਲਿਆ ਕੇ ਸਾਨੂੰ ਉੱਥੇ ਖੜੇ ਕਰ ਦਿੱਤਾ, ਸਾਡੇ ਆਪਣੇ ਵੀ ਸਾਡਾ ਸਾਥ ਛੱਡ ਗਏ। ਇਸ ਲਈ ਅਰਦਾਸ ਕਰਿਆ ਕਰੋ, ਮਹਾਰਾਜ ਕਿਰਪਾ ਕਰੀਂ, ਕਰਮ ਮਾੜਾ ਨਾ ਕਰਾਈਂ, ਕਰਮ ਚੰਗਾ ਹੋਵੇ, ਅਸੀਂ ਕਰਮ ਕਰਕੇ ਤੇਰੇ ਚਰਨਾਂ ਨਾਲ ਜੁੜੇ ਰਹੀਏ।